ਦੋਸਤੋ, ਇਸ ਜਗ੍ਹਾ ਤੇ ਤੁਹਾਨੂੰ ਜੋ ਹੈ ਹੋਲਸੇਲ ਰੇਟਾਂ ਤੇ ਪਟਾਕੇ ਹੀ ਪਟਾਕੇ ਮਿਲ ਜਾਣਗੇ। ਤੇ ਅੱਜ ਤੋਂ 4 ਦਿਨਾਂ ਬਾਅਦ ਜੋ ਦੀਵਾਲੀ ਦਾ ਤਿਉਹਾਰ ਮਨਾਇਆ ਜਾਏਗਾ ਤੇ ਦੀਵਾਲੀ ਦੇ ਤਿਉਹਾਰ ਦੇ ਵਿੱਚ ਜਲਾਏ ਜਾਂਦੇ ਨੇ ਪਟਾਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਇਸ ਪਟਾਕੇ ਦੀ ਦੁਕਾਨ ਦੀ ਲੋਕੇਸ਼ਨ ਹੈ ਉਹ ਦਿਆਂਗੇ, ਇਹ ਕਿੱਥੇ ਲੋਕੇਸ਼ਨ ਹੈ, ਪੂਰਾ ਡਿਟੇਲ ਤੁਹਾਨੂੰ ਦਿਆਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ।
ਤੇ ਲੋਕੇਸ਼ਨ ਦੱਸਾਂਗੇ ਤੁਹਾਨੂੰ, ਪਟਾਕਿਆਂ ਦੇ ਰੇਟ ਦੱਸਾਂਗੇ, ਜੋ ਵੀ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਦੇਖਣ ਨੂੰ ਮਿਲੇਗਾ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਵੀਡੀਓ ਨੂੰ ਸ਼ੇਅਰ ਕਰਨਾ ਆ ਤੇ ਲਾਈਕ ਕਰਨਾ ਹੈ ਤੇ ਕਮੈਂਟ ਕਰਨਾ ਆ। ਤੇ ਅੱਜ ਤੋਂ 4 ਦਿਨ ਬਾਅਦ ਜੋ ਦੀਵਾਲੀ ਦਾ ਤਿਉਹਾਰ ਹੈ ਇਹ ਜੋ ਹੈ ਮਨਾਇਆ ਜਾਂਦਾ ਹੈ ਤੇ ਪਟਾਕੇ ਜਲਾਏ ਜਾਂਦੇ ਨੇ। ਤੇ ਜਿਹੜੇ ਵੀਰਾਂ ਨੂੰ ਪਟਾਕੇ ਦੀ ਲੋੜ ਹੈ ਤੁਸੀਂ ਇਸ ਜਗ੍ਹਾ ਤੋਂ ਆ ਕੇ ਪਟਾਕੇ ਲੈ ਸਕਦੇ ਹੋ। ਸੋ ਦੇਖ ਸਕਦੇ ਹੋ ਸਾਰੇ ਵੈਰਾਈਟੀ ਦੇ ਜੋ ਪਟਾਕੇ ਨੇ, ਤੁਹਾਨੂੰ ਸਾਰੇ ਪਟਾਕੇ ਇਸ ਜਗ੍ਹਾ ਤੋਂ ਮਿਲ ਜਾਣਗੇ। ਦੇਖ ਸਕਦੇ ਹੋ 12 ਸ਼ੋਟ ਵਾਲੇ ਪਟਾਕੇ, ਹੋਰ ਕਈ ਜੋ ਪਟਾਕੇ ਤੁਹਾਨੂੰ ਇਸ ਜਗ੍ਹਾ ਤੋਂ ਮਿਲ ਜਾਣਗੇ। ਵਾਹ ਜੀ, ਚੈੱਕ ਕਰੋ ਜੀ, ਪਟਾਕੇ ਹੀ ਪਟਾਕੇ ਇਸ ਜਗ੍ਹਾ ਤੇ। ਜੋ ਵੀ ਵੀਡੀਓ ਬਾਕੀ ਸ਼ੇਅਰ ਕਰਕੇ ਆਏਗਾ ਉਹਨਾਂ ਨੂੰ ਹੋਰ ਜੋ ਡਿਸਕਾਊਂਟ ਹੈ ਦਿੱਤਾ ਜਾਏਗਾ। ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਤੇ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਆ। ਤੇ ਦੀਵਾਲੀ ਦੇ ਤਿਉਹਾਰ ਦੇ ਵਿੱਚ ਚਲਾਏ ਜਾਂਦੇ ਨੇ ਪਟਾਕੇ। ਤੇ ਅੱਜ ਆਪਾਂ ਚੱਲੇ ਹਾਂ ਲੁਧਿਆਣੇ, ਤੇ ਲੁਧਿਆਣੇ ਦੇਖਦੇ ਹਾਂ ਆਪਾਂ ਸਭ ਤੋਂ ਸਸਤੇ ਪਟਾਕੇ ਕਿੱਥੋਂ ਮਿਲਦੇ ਆ। ਤੇ ਬਾਕੀ ਜਿੱਥੋਂ ਵੀ ਆਪਾਂ ਨੂੰ ਮਿਲਿਆ ਤੁਹਾਨੂੰ ਦੱਸਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਸੋ ਚੱਲਦੇ ਆ ਫਟਾਫਟ ਦੇ ਅੰਦਾਜ਼ ਦੇ ਵਿੱਚ ਲੁਧਿਆਣੇ, ਤੇ ਸਭ ਤੋਂ ਸਸਤੇ ਪਟਾਕੇ ਕਿੱਥੋਂ ਮਿਲਦੇ ਆ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦਿਖਾਵਾਂਗੇ। ਚਲੋ ਜੀ।
ਸੋ ਫਾਈਨਲੀ ਦੋਸਤੋ, ਮੈਂ ਪਹੁੰਚ ਗਿਆ ਉਸ ਲੋਕੇਸ਼ਨ ਤੇ ਜਿੱਥੇ ਤੁਹਾਨੂੰ ਸਸਤੇ ਪਟਾਕੇ ਹੋਲਸੇਲ ਰੇਟ ਤੇ ਇਸ ਜਗ੍ਹਾ ਤੇ ਪਟਾਕੇ ਮਿਲ ਜਾਣਗੇ। ਇਹ ਦੋਸਤੋ ਹੈ ਸਾਇਆ ਚੌਂਕ ਤੇ ਸਿੱਧਾ ਰਸਤਾ ਚਲੇ ਜਾਂਦਾ ਹੈ ਲੁਧਿਆਣੇ ਨੂੰ ਤੇ ਡੇਹਲੋਂ ਤੋਂ 7-8 ਕਿਲੋਮੀਟਰ ਦੂਰ ਹੈ ਸਾਇਆ ਚੌਂਕ। ਸਾਇਆ ਚੌਂਕ ਤੋਂ ਤੁਸੀਂ ਮੁੜਨਾ ਹੈ ਖੱਬੇ ਪਾਸੇ। ਜੀ ਹਾਂ, ਖੱਬੇ ਪਾਸੇ ਮੁੜ ਜਾਣਾ ਆ ਤੇ ਤੁਹਾਨੂੰ ਇਸ ਜਗ੍ਹਾ ਤੇ ਬੋਰਡ ਦੇਖਣ ਨੂੰ ਮਿਲੇਗਾ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈ ਬੋਰਡ। ਇਸ ਬੋਰਡ ਤੋਂ ਤੁਸੀਂ ਮੁੜਨਾ ਹੈ ਖੱਬੇ ਪਾਸੇ। ਸਾਇਆ ਚੌਂਕ ਤੇ ਮੇਨ ਰੋਡ ਹੈ ਸਾਹਮਣੇ ਤੇ ਥੋੜੀ ਦੂਰ ਜਾ ਕੇ ਤੁਹਾਨੂੰ ਵੀਰ ਉਹਨਾਂ ਦੀ ਸ਼ਾਪ ਦਿਖੇਗਾ। ਇਸ ਸ਼ਾਪ ਤੋਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਤੇ, ਜਾਇਜ਼ ਰੇਟਾਂ ਤੇ, ਹੋਲਸੇਲ ਰੇਟਾਂ ਤੇ ਇਸ ਜਗ੍ਹਾ ਤੇ ਮਿਲ ਜਾਏਗਾ ਪਟਾਕੇ। ਤੇ ਤੁਹਾਨੂੰ ਬੋਰਡ ਦੇਖਣ ਨੂੰ ਮਿਲੇਗਾ, ਇਸ ਜਗ੍ਹਾ ਤੇ ਲਿਖਿਆ ਹੈ ਜੀ ਪਟਾਕੇ ਹੀ ਪਟਾਕੇ, ਠੀਕ ਹੈ ਜੀ, ਹਰੀਓਮ ਦੇ। ਤੇ ਸਾਹਮਣੇ ਵੀਰ ਉਹਨਾਂ ਦੀ ਸ਼ਾਪ ਹੈ ਤੇ ਬਹੁਤ ਹੀ ਜਾਇਜ਼ ਰੇਟਾਂ ਤੇ ਬੜੇ ਪਟਾਕੇ, ਛੋਟੇ ਪਟਾਕੇ, ਹੋਰ ਕਈ ਬੜੇ ਬੜੇ ਪਟਾਕੇ ਤੁਹਾਨੂੰ ਇਸ ਸ਼ਾਪ ਤੇ ਮਿਲ ਜਾਣਗੇ। ਤੇ ਆਪਾਂ ਪਹਿਲਾਂ ਵਿਜ਼ਿਟ ਕਰ ਚੁੱਕੇ ਹਾਂ ਇਸ ਜਗ੍ਹਾ ਤੇ, ਤੇ ਕੋਈ ਗੱਲ ਨਹੀਂ, ਫਿਰ ਵੀ ਤੁਹਾਨੂੰ ਜੋ ਲੋਕੇਸ਼ਨ ਹੈ ਦੱਸ ਦਿੱਤਾ ਹੈ। ਇੱਕ ਵਾਰੀ ਇਸ ਲੋਕੇਸ਼ਨ ਤੇ ਜ਼ਰੂਰ ਵਿਜ਼ਿਟ ਕਰੋ ਤੇ ਸਾਰੀ ਵੈਰਾਈਟੀ ਦੇ ਜੋ ਪਟਾਕੇ ਨੇ, ਸਾਰੀ ਕੰਪਨੀਆਂ ਦੇ ਜੋ ਪਟਾਕੇ ਨੇ ਇਸ ਜਗ੍ਹਾ ਤੇ ਤੁਹਾਨੂੰ ਮਿਲ ਜਾਏਗਾ। ਤੇ ਦੇਖ ਸਕਦੇ ਹੋ ਪਟਾਕੇ ਦਾ ਕੁਝ ਇਹੋ ਜਿਹੀ ਵੈਰਾਈਟੀ ਦਾ ਸਟਾਕ ਹੈ ਤੇ ਹੋਰ ਵੀ ਕਈ ਸਟਾਕ ਅੰਦਰ ਰੱਖੇ ਹੋਏ ਆ ਤੇ ਤੁਸੀਂ ਪਟਾਕੇ ਇਸ ਜਗ੍ਹਾ ਤੋਂ ਲੈ ਸਕਦੇ ਹੋ। ਤੇ ਮੈਂ ਵੀ ਇਸ ਜਗ੍ਹਾ ਤੋਂ ਪਟਾਕੇ ਲਿਆਂਦੇ ਆ।
ਲੋ ਜੀ, ਚੈੱਕ ਕਰੋ ਜੀ, ਪਟਾਕੇ ਹੀ ਪਟਾਕੇ ਤੁਹਾਨੂੰ ਮਿਲ ਜਾਏਗਾ ਸਾਇਆ ਚੌਂਕ 'ਚ। ਤੇ 4 ਦਿਨਾਂ ਬਾਅਦ ਜੋ ਦੀਵਾਲੀ ਦਾ ਤਿਉਹਾਰ ਹੈ ਉਹ ਮਨਾਇਆ ਜਾਏਗਾ ਤੇ ਇੱਥੇ ਤੁਹਾਨੂੰ ਪਟਾਕੇ ਹੀ ਪਟਾਕੇ ਮਿਲ ਜਾਣਗੇ। ਦੇਖ ਸਕਦੇ ਹੋ ਸਾਰੀ ਵੈਰਾਈਟੀ ਦੇ ਪਟਾਕੇ ਤੁਹਾਨੂੰ ਇਸ ਜਗ੍ਹਾ ਤੋਂ ਮਿਲ ਜਾਣਗੇ। ਇਹੋ ਜਿਹੇ ਇਹੋ ਜਿਹੇ ਪਟਾਕੇ ਤੁਹਾਨੂੰ ਜੋ ਹੈ ਮਿਲ ਜਾਣਗੇ ਜੀ, ਦੇਖ ਸਕਦੇ ਹੋ। ਤੇ ਆਤਿਸ਼ਬਾਜ਼ੀ ਹੋ ਗਈ, ਹੋਰ ਕਈ ਪਟਾਕੇ ਹੋ ਗਏ ਤੁਹਾਨੂੰ, ਜਿਵੇਂ ਕਿ ਚੱਕਰੀਆਂ ਵੀ ਮਿਲ ਜਾਏਗਾ।
ਸੋ ਦੇਖ ਸਕਦੇ ਹੋ ਇਹੋ ਜਿਹੇ ਇਹੋ ਜਿਹੇ ਪਟਾਕੇ ਤੁਹਾਨੂੰ ਜੋ ਹੈ ਸ਼ਾਪ ਤੇ ਮਿਲ ਜਾਣਗੇ। ਤੇ ਰਹੀ ਗੱਲ ਰੇਟ ਦੀ, ਤਾਂ ਰੇਟ ਦੱਸਣ ਦੇ ਲਈ ਮੁੰਡਾ ਹੈ ਨਹੀਂ ਇਸ ਟਾਈਮ ਫਿਲਹਾਲ, ਤੁਸੀਂ ਦੇਖ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੱਤਾ ਆ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਬਹੁਤ ਹੀ ਸਸਤੇ ਪਟਾਕੇ, ਹੋਲਸੇਲ ਰੇਟਾਂ ਦੇ ਪਟਾਕੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਸ ਜਗ੍ਹਾ ਤੋਂ ਤੁਸੀਂ ਲੈ ਸਕਦੇ ਹੋ। ਗੋਲਾ ਬੰਬ ਵੀ ਮਿਲ ਜਾਏਗਾ, ਹੋਰ ਕਈ ਕੁਆਲਿਟੀਆਂ ਦੇ ਜੋ ਪਟਾਕੇ ਨੇ, ਕਈ ਰੰਗ ਬਿਰੰਗੇ ਪਟਾਕੇ ਹੋਰ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਣਗੇ। ਸੋ ਫਾਈਨਲੀ ਦੋਸਤੋ, ਆਪਾਂ ਆਹ ਪਟਾਕੇ ਲਿਆਂਦੇ ਆ ਤੇ ਰੇਟ ਦੱਸਣ ਵਾਲਾ ਵੀਰ ਹੈ ਨਹੀਂ ਸੀ ਸ਼ਾਪ ਤੇ, ਤੇ ਬਾਈ ਨੇ ਫੋਨ ਤੇ ਪੁੱਛ ਕੇ ਜੋ ਰੇਟ ਆ ਆਪਾਂ ਨੂੰ ਲਾਇਆ। ਤੇ ਦੇਖ ਸਕਦੇ ਹੋ ਆਤਿਸ਼ਬਾਜ਼ੀ ਹੈ ਜੀ, ਠੀਕ ਹੈ, ਅਨਾਰ ਬੰਬ ਹੈ, ਹੋਰ ਕਈ ਚੱਕਰੀਆਂ ਵੀ ਹੈ, ਅਨਾਰ ਵੀ ਹੈ, ਫੁੱਲਝੜੀ ਹੈ ਤੇ ਸੀਤਾ ਗੀਤਾ ਜੋ ਪਟਾਕਾ ਹੈ ਇਹ ਵੀ ਹੈ ਤੇ ਚੁੱਟਪੁੱਟ ਵੀ ਹੈ, ਠੀਕ ਹੈ ਜੀ। ਤੇ ਇੱਕ ਵਾਰੀ ਇੱਧਰ ਦਿਖਾ ਦਿਓ,
ਇਹ ਸਾਰੀ ਵੈਰਾਈਟੀ ਦੇ ਪਟਾਕੇ ਜੋ ਲਿਆਂਦੇ ਆ, ਇਹ ਸਾਰੇ ਪਟਾਕੇ ਆਪਾਂ ਨੂੰ ਪਏ ਆ ਜੀ 1000 ਰੁਪਏ ਦਾ ਜੋ ਪਟਾਕਾ ਹੈ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਜੋ ਰੱਖਿਆ ਹੋਇਆ ਆਪਾਂ ਨੇ ਲਿਆਂਦੇ ਆ ਜੋ ਸ਼ਾਪ ਤੋਂ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਬਾਕੀ ਤੁਸੀਂ ਜ਼ਰੂਰ ਦੱਸਣਾ ਹੈ ਕਮੈਂਟ ਕਰਕੇ ਵੀ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਫਿਰ ਤੋਂ ਇੱਕ ਨਏ ਵੀਡੀਓ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।